ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਭਗਤਾ ਭਾਈ ਕਾ ਜੀ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਬਠਿੰਡਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਟੌਪ ਦੀ ਝੋਟੀ ਜੀ, ਕੁੰਡਾ ਸਿੰਗ ਆ, ਬਾਕੀ ਚੈੱਕ ਕਰ ਸਕਦੇ ਹੋ ਤੁਸੀਂ ਜੀ। ਤੇ ਇੱਕ ਤੋਕੜ ਵਹਿੜ ਲੈ ਕੇ ਆਏ ਆ ਜੀ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਆ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਬਾਕੀ ਕੋਈ ਵੀ ਸੂਇਆ ਸਵਾਇਆ ਪਸ਼ੂ ਹੁੰਦਾ, ਆਪਦੀ ਵੀਰੇ ਮਿਲਕਿੰਗ ਕਰ ਸਕਦੇ ਹੁੰਦੇ ਆ ਤੁਸੀਂ, ਤੇ ਜੇ ਕੋਈ ਗੱਭਣ ਪਸ਼ੂ ਹੁੰਦਾ ਤਾਂ ਆਪਦੀ ਪਾਸ ਕਰ ਸਕਦੇ ਹੁੰਦੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਹਰਪਾਲ ਸਿੰਘ, ਪਿੰਡ ਭਗਤਾ ਭਾਈ ਕਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ।
ਠੀਕ ਹੈ ਵੀਰੇ, ਦੁੱਧ ਦਾ ਕੰਮ ਹੀ ਆ ਜੀ।
ਹਾਂਜੀ, ਦੁੱਧ ਦਾ।
ਦੋ ਨਗ ਵਿਕਾਊ ਆ, ਘਰ ਦਾ ਹੀ ਆ ਜੀ ਇਹ?
ਹਾਂਜੀ, ਘਰ ਦੇ ਝੋਟੀ ਵੀ।
ਠੀਕ ਹੈ ਵੀਰੇ, ਇਧਰੋਂ ਵਹਿੜ ਤੋਂ ਆਪਾਂ ਸ਼ੁਰੂ ਕਰਦੇ ਆ।
ਹਾਂਜੀ।
ਸੂਆ ਕਿੰਨਵਾਂ ਜੀ?
ਇਹ ਪਹਿਲਾ ਸੂਆ ਹੈ।
ਠੀਕ ਹੈ ਜੀ, ਕਦੋਂ ਸੂਈ ਹੈ ਜੀ ਇਹ?
ਹਾਂ, ਇਹਨੂੰ ਸਾਢੇ ਕੁ ਤਿੰਨ ਮਹੀਨੇ ਹੋ ਗਏ ਸੂਈ ਨੂੰ।
ਠੀਕ ਹੈ, ਏ ਆਈ ਵਗੈਰਾ ਹੋਈ ਹੈ ਜੀ?
ਇਹਨੂੰ ਵੀਹ ਕੁ ਦਿਨ ਹੋ ਗਏ, ਵੀ ਆਪਾਂ ਤਾਂ ਖਾਲੀ ਦੇ ਕਰਕੇ ਹੀ ਦੇਵਾਂਗੇ।
ਠੀਕ ਹੈ, ਦੁੱਧ ਕਿੰਨਾ ਤਿਆਰ ਆ?
ਇਹ ਬਾਰਾਂ ਤੇਰਾਂ ਕਿਲੋ।
ਜੋਕ ਕੇ ਦੇ ਦਾਂਗੇ ਜੀ?
ਹਾਂਜੀ ਹਾਂਜੀ, ਦੋ ਟਾਈਮ ਚੋ ਕੇ ਦੇਖੇ ਅਗਲਾ।
ਠੀਕ ਹੈ, ਥਣਾਂ ਦੀ ਗਾਰੰਟੀ ਆ?
ਥਣਾਂ ਦੀ ਫੁੱਲ ਗਾਰੰਟੀ।
ਠੀਕ ਹੈ ਵੀਰੇ, ਸੱਜਰ ਨੇ ਕਿੰਨਾ ਕੁ ਦਿੱਤਾ ਦੁੱਧ?
ਪੰਦਰਾਂ ਸੋਲਾਂ ਲੀਟਰ ਦੇ।
ਠੀਕ ਹੈ, ਤੋਰ ਕੇ ਦਿਖਾ ਦੀ ਵੀਰੇ।
ਹਾਂ ਹਾਂ।
ਸੂਆ ਬਾਈ ਦੱਸਦਾ ਕਿ ਪਹਿਲਾ ਸੂਈ ਹੈ ਜੀ, ਸਾਢੇ ਕੁ ਤਿੰਨ ਮਹੀਨੇ ਦੇ ਆਸ-ਪਾਸ ਸਮਾਂ ਹੋ ਗਿਆ ਸੂਈ ਨੂੰ ਜੀ।
ਪਹਿਲਾ।
ਬੱਚਾ ਐਕਸਪਾਇਰੀ ਆ। ਨੈਟ ਜਿਹੜਾ ਦੁੱਧ ਆ ਬਾਰਾਂ ਕਿਲੋ ਤਿਆਰ ਆ। ਮਿਲਕਿੰਗ ਤੁਸੀਂ ਕਰਨੀ ਆ ਆਪਦੀ, ਦੋ ਟਾਈਮ, ਚਾਰ ਟਾਈਮ, ਛੇ ਟਾਈਮ ਕੋਈ ਵੀਰ ਚਵਾਈ ਕਰ ਸਕਦਾ ਜੀ। ਬਾਕੀ ਸੱਜਰ ਦਾ ਰਿਕਾਰਡ ਬਾਈ ਦੱਸਦਾ ਕਿ ਪੰਦਰਾਂ ਸੋਲਾਂ ਕਿਲੋ ਦਾ ਸੀਗਾ ਜੀ। ਵੀਹ ਦਿਨ ਹੋ ਗਏ ਏ ਆਈ ਹੋਈ ਨੂੰ, ਪਰ ਬਾਈ ਕਹਿੰਦਾ ਆਪਾਂ ਖਾਲੀ ਮੰਨ ਕੇ ਦੇਣੀ ਆ। ਇਹ ਤੁਹਾਨੂੰ ਵੀਰੇ ਤਾਂ ਦੱਸਤਾ ਕਿਉਂਕਿ ਆਪਦਾ ਕੋਈ ਵੀ ਸੱਜਣ ਬਚਤ ਰੱਖ ਸਕਦਾ। ਜੇ ਗੱਭਣ ਰਹਿ ਗਈ ਤਾਂ ਚਲੋ ਫਾਇਦਾ ਹੋ ਜਾਊਗਾ ਵੀਰੇ, ਤੇ ਨਹੀਂ ਆਪਾਂ ਦੇਣੀ ਤਾਂ ਬਾਈ ਕਹਿੰਦਾ ਖਾਲੀ ਮੰਨ ਕੇ ਹੀ ਆ ਜੀ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ, ਚਾਰ ਹੀ ਥਣ ਆ, ਥਣ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ।
ਹੂੰ। ਹਾਂਜੀ।
ਕੱਲਾ ਕੱਲਾ ਨਿਖੜਵਾ ਲੱਗਿਆ ਵਾ, ਫੋੜ ਸ਼ਾਂਕ ਭੋਰਾ ਵੀ ਨਹੀਂ। ਬਾਕੀ ਕਰ ਲਓ ਜੀ ਚੈੱਕ ਤੁਸੀਂ।
ਹਾਂਜੀ, ਭੋਰਾ।
ਲਓ ਜੀ, ਫਿਟਨੈਸ ਵਾਲਾ ਹਵਾਨਾ। ਡਿਮਾਂਡ ਕੀ ਰਹਿਣ ਵਾਲੀ ਵੀਰੇ ਦੀ?
ਇਹ ਆਪਾਂ ਜੋੜੇ ਦਾ ਹੀ ਕਰਾਂਗੇ ਜੀ।
ਜੋੜੇ ਦਾ ਹੀ ਕਰਾਂਗੇ ਜੀ।
ਹਾਂਜੀ।
ਠੀਕ ਆ ਵੀਰੇ, ਜੇ ਕੋਈ ਕੱਲੀ ਕੱਲੀ ਲੈਣ ਦਾ ਚਾਹਵਾਨ ਹੋਇਆ ਤਾਂ ਬਾਈ ਨੂੰ ਫੋਨ ਲਾ ਲਿਓ।
ਹਾਂ, ਉਹ ਫੋਨ ਤੇ। ਹਾਂਜੀ।
ਦੋ ਨੰਬਰ ਵੀਰੇ, ਝੋਟੀ ਦੀ ਕਿੰਨੀ ਕੁ ਉਮਰ ਆ ਜੀ?
ਇਹ ਅਠਾਰਾਂ ਉੱਨੀ ਕੁ ਮਹੀਨਿਆਂ ਦੀ ਹੈ ਜੀ।
ਖੀਰੀ ਆ ਦੰਦੋਂ ਜੀ?
ਹਾਂ, ਖੀਰੇ ਖੀਰੇ।
ਠੀਕ ਆ, ਮਾਂ ਦਾ ਦੁੱਧ ਕਿੰਨਾ ਕੁ ਸੀ ਵੀਰੇ?
ਹਾਂ, ਚੌਦਾਂ ਪੰਦਰਾਂ ਲੀਟਰ ਸੀ।
ਠੀਕ ਆ, ਫੋੜ ਛਾਂਗ ਤਾਂ ਕੋਈ ਨਹੀਂ ਇਹਦੇ?
ਨਾ ਨਾ ਜੀ, ਕੋਈ ਵੀ ਨਹੀਂ।
ਝੋਲੀ ਚੈੱਕ ਕਰਾ ਦੀ ਵੀਰੇ, ਇੱਧਰ ਨੂੰ ਕਰਿਓ ਜੀ।
ਹਾਂ।
ਝੋਲੀ ਆਪਾਂ ਚੈੱਕ ਕਰਾ ਦਿੰਨੇ ਆ। ਸਿੰਗ ਵੀ ਕਰਮ ਵਾਲੀ ਫੁੱਲ ਗੋਲ ਕਰੀ ਫਿਰਦੀ ਆ। ਲਓ ਜੀ, ਝੋਲੀ ਕਰੋ ਚੈੱਕ ਕਰਮ ਵਾਲੀ ਦੀ। ਲਓ ਪਾਓ ਦਰਸ਼ਨ, ਪੂਰਾ ਟੌਪ ਦਾ ਥਣ, ਐਨ ਕੱਲਾ ਕੱਲਾ ਨਿਖੜਵਾ ਲੱਗਿਆ ਵਾ, ਹੱਥੀ ਚਵਾਈ ਵਾਲਾ ਥਣ।
ਲਓ ਜੀ, ਕਰ ਲਓ ਚੈੱਕ। ਬਾਕੀ ਚੰਗੀ ਮਾਂ ਦੀ ਝੋਟੀ ਆ, ਮਦਰ ਮਿਲਕ ਰਿਕਾਰਡ ਬਾਈ ਦੱਸਦਾ ਕਿ ਚੰਗਾ ਹੀ ਸੀਗਾ ਜੀ, ਤੇ ਸੇਵਾਯੋਗ ਚੀਜ਼ ਆ। ਜੇ ਤੁਸੀਂ ਸਾਂਭ ਲਈ ਤਾਂ ਜਿੱਦੇ ਤਿਆਰ ਹੋਊਗੀ ਉਦੇ ਤੁਹਾਨੂੰ ਵੀ ਪਤਾ ਵੀਰੇ ਕਿੰਨੇ ਰੁਪਈਆਂ ਦੀ ਆ। ਪਤਲੀ ਚਮੜੀ, ਕੁੰਡਾ ਸਿੰਗ, ਸੋਹਣੀ ਝੋਲੀ ਆ। ਬਾਕੀ ਬਰੀਕੀਆਂ ਬਹੁਤ ਨੇ, ਜਿਹੜੇ ਵੀਰ ਪਾਰਖੂ ਹੋਣਗੇ ਉਹਨਾਂ ਨੂੰ ਵੀਰੇ ਦੱਸਣ ਦੀ ਲੋੜ ਨਹੀਂ।
ਹੂੰ। ਕਾਲੀ ਹੈ ਜੀ ਜਮਾ ਪੂਛ ਤੋਂ।
ਲਓ ਜੀ, ਤੇ ਪਿਓਰ ਕਾਲੀ ਜੈਡ ਬਲੈਕ ਜੀ।
ਹਾਂ ਹਾਂ
ਤੇ ਇਹਦੀ ਡਿਮਾਂਡ ਫਿਰ ਜੋੜੇ ਦੀ ਦੋਨਾਂ ਦੀ ਜੀ ਕਿੰਨੇ ਦੀ?
ਹਾਂ, ਜੋੜੇ ਦੀ ਹੈ ਜੀ। ਇਹ ਮੁੱਲ ਪਝੱਤਰ ਹਜ਼ਾਰ, ਆਪਾਂ ਸੱਤਰ ਦੇ ਦੇ ਦਾਂਗੇ, ਜੈਸ ਨੋ ਸੱਤਰ ਦੇ ਦੋਨਾਂ ਹੀ, ਜੋੜਾ ਕੋਈ ਜੋੜਾ ਲੈਵੇ ਤਾਂ।
ਜੋੜਾ। ਠੀਕ ਹੈ ਵੀਰੇ,
ਜੇ ਅੱਡੋ ਅੱਡੀ ਲੈਣਾ ਫਿਰ ਉਹੇ ਜਿਹਾ ਮੁੱਲ ਕਰਾਂਗੇ ਫੋਨ ਫੋਨ ਤੇ।
ਫਿਰ ਮੁੱਲ ਉਹੋ ਜਿਹਾ ਕਰ ਲਾਂ।
ਹਾਂ, ਫੋਨ।
ਠੀਕ ਹੈ ਵੀਰੇ, ਮੁੱਲ ਜੇ ਤਾਂ ਤੁਸੀਂ ਕੱਲਾ ਕੱਲਾ ਲੈਣ ਦੇ ਚਾਹਵਾਨ ਆ, ਫਿਰ ਤਾਂ ਬਾਈ ਕਹਿੰਦਾ ਆਪਾਂ ਕਰਾਂਗੇ ਮੁੱਲ ਫੋਨ ਤੇ। ਜੇ ਕੋਈ ਜੋੜਾ ਲੈ ਜੂ, ਚਲੋ ਅਗਲੇ ਦਾ ਫਾਇਦਾ ਹੋ ਜਾਊਗਾ। ਤਾਂ ਮੁੱਲ ਪਝੱਤਰ ਆ, ਸੱਤਰ ਹਜ਼ਾਰ ਦਾ ਜੋੜਾ ਦੇ ਦਾਂਗੇ ਜੀ।
ਹਾਂ।
ਵਿੱਚੋਂ ਜਿਹਨੂੰ ਵੀ ਕੋਈ ਨਗ ਪਸੰਦ ਆਉਂਦਾ ਵੀਡੀਓ 'ਚ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।